ਜਿੱਥੇ ਉਹਨਾਂ ਨੇ ਨੋਟ ਵੰਡੇ, ਦਿਖਾਏ, ਦਿਖਾਵਾ ਕੀਤਾ, ਪੋਸਟਾਂ ਪਾਈਆਂ, ਕੁਝ ਵੀ ਕੀਤਾ, ਉਸ ਏਰੀਏ ਦੇ ਸੰਬੰਧਿਤ ਗੁਰੂ ਘਰ ਚੋਂ ਉਸੇ ਉਹਨਾਂ ਦਿਨਾਂ ਵਿੱਚ ਹੀ ਪੈਸੇ ਖਰਚੇ ਵਾਸਤੇ ਕੱਢੇ ਗਏ। ਇੱਕ ਜਗ੍ਹਾ ਦੋ ਹਜ਼ਾਰ ਡੀਜ਼ਲ ਦਾ ਉਹਨਾਂ ਨੇ ਨਾਨਕੜਿਆਂ ਨਾਨਕਿਆਂ ਗੁਰਦੁਆਰਾ ਸਾਹਿਬ ਤੋਂ ਨਿਕਲਿਆ, ਉੱਥੇ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਸੀ ਤੇ ਉੱਥੇ ਦਾ ਹਲਕਾ ਇੰਚਾਰਜ ਸੰਗਰੂਰ ਦਾ ਖੰਡੇਬਾਦ ਕੋਲ ਖੜਾ ਡੀਜ਼ਲ ਪਵਾ ਰਿਹਾ ਸੀ ਉਹਨਾਂ 'ਚ। ਜਾਂ ਤਾਂ ਐਸਜੀਪੀਸੀ ਉਹ ਦੱਸੇ ਵੀ ਜਿਹੜਾ ਪੈਸਾ ਨਿਕਲਿਆ, ਕਈ ਜਗ੍ਹਾ ਤੋਂ ਤਾਂ ਵੀਹ ਵੀਹ ਲੱਖ ਰੁਪਇਆ ਵੀ ਨਿਕਲਿਆ, ਵੀ ਜਾਂ ਤਾਂ ਉਹ ਦੱਸਿਆ ਜਾਵੇ ਵੀ ਉਹ ਪੈਸਾ ਕਢਾਇਆ, ਕਢਾ ਕੇ ਉਹਦਾ ਕੀ ਖਰੀਦਿਆ, ਕੌਣ ਲੈ ਕੇ ਗਿਆ, ਕਿੱਥੇ ਸਮਾਨ ਦਿੱਤਾ, ਕਿਹਨਾਂ ਨੂੰ ਸਮਾਨ ਦਿੱਤਾ, ਜਾਂ ਤਾਂ ਉਹ ਸਾਰਾ ਉਹ ਦੱਸਣ। ਐਸਜੀਪੀਸੀ ਸੇਵਾ ਕਰੇ ਜੀ ਸਦਕੇ ਕਰੇ, ਗੁਰੂ ਘਰਾਂ ਚੋਂ ਸੇਵਾ ਹੀ ਹੁੰਦੀ ਆ।
ਪਰ ਜੇ ਸੁਖਬੀਰ ਬਾਦਲ ਵੀ ਕਰਦੇ ਆ ਸੇਵਾ, ਜੇ ਉਹ ਪੈਸੇ ਕਰਦੇ ਆ, ਫਿਰ ਵੀ ਤੁਹਾਨੂੰ ਕਿਉਂ ਇਤਰਾਜ਼ ਕਰਦੇ ਹੋ ਤੁਸੀਂ?
ਨਹੀਂ, ਸੁਖਬੀਰ ਬਾਦਲ ਕਰਨ ਆਪਣੇ ਤੌਰ ਤੇ ਕਰਨ, ਬਥੇਰਾ ਉਹਨਾਂ ਦੇ ਪੰਜ ਵਾਰ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਨੇ। ਬੀਬੀ ਹਰਸਿਮਰਤ ਕੌਰ ਅਰਦਾਸ ਕਰਦੇ ਵੀ ਸੁਖਬੀਰ ਸਿੰਘ ਬਾਦਲ ਆਪਣਾ ਪੈਸਾ ਲਾ ਰਹੇ ਨੇ, ਵੀ ਜੇ ਗੁਰੂ ਘਰ ਦਾ ਲਾ ਰਹੇ ਹੋਣ ਤਾਂ ਕੱਖ ਨਾ ਰਹੇ। ਤਾਂ ਉਹ
ਫਿਰ ਤੁਸੀਂ ਉਹੀ ਗੱਲ ਕਰਤੀ ਜਿਹੜਾ ਪਹਿਲਾ ਬਿਆਨ ਸੀ।
ਵੈਸੇ ਤਾਂ ਜਿਹੜਾ ਕਰੂਗਾ ਸੋ ਭਰੂਗਾ, ਉਹ ਤਾਂ ਹੈ ਹੀ ਆ। ਜਦੋਂ ਐਸਜੀਪੀਸੀ ਦਾ ਪੈਸਾ, ਸੰਗਤ ਦਾ ਪੈਸਾ ਸਰਬੱਤ ਦੇ ਭਲੇ ਲਈ ਆ, ਜਦੋਂ ਇੱਕ ਧੜੇ ਇੱਕ ਪਰਿਵਾਰ ਦੀ ਵਾਹਵਾ ਵਾਸਤੇ, ਉਹਨੂੰ ਚਮਕਾਉਣ ਵਾਸਤੇ, ਭਾਵੇਂ ਉਹ ਚਮਕਦਾ ਨਹੀਂ ਜਿੰਨਾ ਮਰਜ਼ੀ ਲਾ ਦਿਓ, ਜਿਹੋ ਜਿਹਾ ਅਕਾਲੀ ਦਲ ਦਾ ਪ੍ਰਧਾਨ ਹੋਣਾ ਚਾਹੀਦਾ ਨਾ, ਗਿਆਨੀ ਜੀ ਹੂਬਹੂ ਉਹ ਨੇ। ਜਿਹੋ ਅਕਾਲੀ ਦਲ ਦਾ ਪ੍ਰਧਾਨ, ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਦਾ ਕਿਤੇ ਧਰਮ ਦੇ ਨੇੜੇ ਤੇੜੇ ਵੀ ਨਹੀਂ ਹੈਗਾ।
ਸਿਰਫ ਪਾਠ। ਅੱਛਾ, ਸੁਖਬੀਰ ਬਾਦਲ 'ਚ ਨਹੀਂ ਸੀ,
ਤੁਸੀਂ ਮੇਰੇ ਸਾਹਮਣੇ ਕਦੇ ਖੜਾ ਦਿਓ, ਮੈਂ ਇੱਕ ਬੱਚਿਆਂ ਨੂੰ ਜਿਵੇਂ ਆਪਾਂ ਸਵਾਲ ਪੁੱਛ ਦਿੰਦੇ ਆ ਧਰਮ ਦਾ, ਮੈਂ ਪੁੱਛ ਲੂੰਗਾ, ਜੇ ਉਹ ਦੱਸ ਜੇ ਮੈਂ ਸਦਾ ਲਈ ਉਹਦੇ ਪੈਰਾਂ 'ਚ ਬਹਿ ਜਾਵਾਂ। ਦਸਾਂ ਗੁਰੂਆਂ ਦੇ ਨਾਂ ਹੀ ਪੁੱਛ ਲੈਂਦੇ ਆ।
ਨਹੀਂ ਆਉਣੇ ਤੁਹਾਨੂੰ ਲੱਗਦਾ ਮੂੰਹ ਜ਼ਬਾਨੀ?
ਮੈਨੂੰ ਨਹੀਂ ਲੱਗਦਾ ਵੀ ਸੁਖਬੀਰ ਬਾਦਲ ਨੂੰ ਦਸ ਗੁਰੂਆਂ ਦੇ ਨਾਂ ਵੀ ਪਤਾ ਹੋਣਗੇ।
ਇੱਕ ਤੁਹਾਡੇ ਤੋਂ ਤੁਹਾਡੀ ਪਾਰਟੀ ਦੇ ਨਾਲ ਸੰਬੰਧਿਤ ਸਵਾਲ ਪੁੱਛਣਾ ਚਾਹੂੰਗਾ, ਕਿਉਂਕਿ ਤੁਸੀਂ ਚੰਦੂਮਾਜਰਾ ਸਾਹਿਬ ਦੇ ਨਾਲ ਹੋ, ਤਾਂ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਜਿਸ ਤਰੀਕੇ ਦੇ ਨਾਲ ਹੜ੍ਹ ਪੀੜਤਾਂ ਦੇ ਲਈ ਪੈਸੇ ਵੰਡ ਰਹੇ ਨੇ, ਉਹਨਾਂ ਤੇ ਵੀ ਤੁਹਾਡੇ ਦੇ ਵੱਲੋਂ, ਤੁਹਾਡੀ ਪਾਰਟੀ ਦੇ ਵੱਲੋਂ ਬਹੁਤ ਸਾਰੇ ਸਵਾਲ ਚੁੱਕੇ ਗਏ ਕਿ ਇਹ ਐਸਜੀਪੀਸੀ ਜੋ ਐਲਾਨ ਕਰਦੀ ਆ ਉਹ ਸੁਖਬੀਰ ਸਿੰਘ ਬਾਦਲ ਆ ਕੇ ਕਰ ਜਾਂਦੇ ਆ, ਜਾਂ ਜੋ ਸੁਖਬੀਰ ਸਿੰਘ ਬਾਦਲ ਕਰ ਦਿੰਦੇ ਨੇ ਉਹੀ ਚੀਜ਼ ਐਸਜੀਪੀਸੀ ਕਰ ਦਿੰਦੀ ਆ। ਇਸ ਤੇ ਤੁਹਾਡੀ ਪੱਖ, ਤੁਹਾਡਾ ਪਾਰਟੀ ਦਾ ਪੱਖ ਕੀ ਹੈ ਕਿ ਸੁਖਬੀਰ ਸਿੰਘ ਬਾਦਲ ਕਿਹੜੇ ਪੈਸੇ ਵਰਤ ਰਹੇ ਨੇ, ਆਪਣੇ ਨੇ ਜਾਂ ਵਾਕਈ ਐਸਜੀਪੀਸੀ ਦਾ ਗੋਲਕ ਖੋਲ੍ਹਿਆ ਗਿਆ?
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇੱਕ ਗੱਲ ਮੈਂ ਤੁਹਾਨੂੰ ਟੋਕਣਾ ਚਾਹੁੰਦਾ, ਜਿਹੜਾ ਤੁਸੀਂ ਕਿਹਾ ਵੀ ਚੰਦੂ ਮਾਜਰਾ ਸਾਹਿਬ ਦੇ ਨਾਲ ਆ, ਮੈਂ ਚੰਦੂ ਮਾਜਰਾ ਸਾਹਿਬ ਦੇ ਨਾਲ ਨਹੀਂ, ਮੈਂ ਆਪਣੇ ਗੁਰੂ ਦੇ ਨਾਲ ਆ। ਹਾਂ, ਮੈਂ ਤੇ ਚੰਦੂ ਮਾਜਰਾ ਸਾਹਿਬ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਆ। ਤੇ ਦੂਜੀ ਗੱਲ ਜਿਹੜੀ ਅੱਜ ਤੁਸੀਂ ਇਹ ਗੱਲ ਕਹੀ ਆ, ਇਹ ਬਿਲਕੁਲ ਇਹੀ ਆ, ਕਿਉਂਕਿ ਜਿੱਥੇ ਜਿੱਥੇ ਜਿਸ ਜਿਸ ਏਰੀਏ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਗਏ, ਜਿੱਥੇ ਉਹਨਾਂ ਨੇ ਨੋਟ ਵੰਡੇ, ਦਿਖਾਏ, ਦਿਖਾਵਾ ਕੀਤਾ, ਪੋਸਟਾਂ ਪਾਈਆਂ, ਕੁਝ ਵੀ ਕੀਤਾ, ਉਸ ਏਰੀਏ ਦੇ ਸੰਬੰਧਿਤ ਗੁਰੂ ਘਰ ਚੋਂ ਉਸੇ ਉਹਨਾਂ ਦਿਨਾਂ ਵਿੱਚ ਹੀ ਪੈਸੇ ਖਰਚੇ ਵਾਸਤੇ ਕੱਢੇ ਗਏ। ਜਿਵੇਂ ਘਨੌਰ ਸਨੌਰ ਚਾਹੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜਿੱਥੇ ਆਪਾਂ ਖੜ੍ਹੇ ਹਾਂ,
ਮਤਲਬ ਜਿੱਥੇ ਸੁਖਬੀਰ ਬਾਦਲ ਗਏ ਉੱਥੇ ਉਹਨਾਂ ਨੇ ਪੈਸੇ ਵੰਡੇ, ਤੁਸੀਂ ਕਹਿ ਰਹੇ ਹੋ ਕਿ ਉੱਥੇ ਆਸੇ-ਪਾਸੇ ਜਿਹੜੇ ਐਸਜੀਪੀਸੀ ਦੇ ਗੁਰਦੁਆਰਾ ਘਰ ਸੀ ਉਹਨਾਂ ਦੇ ਗੋਲਕ ਖੁੱਲੇ ਉਸੇ ਟਾਈਮ?
ਨਹੀਂ ਉਸੇ ਟਾਈਮ ਗੋਲਕ ਨਹੀਂ ਖੁੱਲੇ, ਉਹਨਾਂ ਦੇ ਉਸ ਚੋਂ ਪੈਸੇ ਨਿਕਲੇ, ਜਾਂ ਤਾਂ ਇੱਕੋ ਗੱਲ ਹੋ ਗਈ, ਜਾਂ ਤਾਂ ਐਸਜੀਪੀਸੀ ਉਹ ਦੱਸੇ ਵੀ ਜਿਹੜਾ ਪੈਸਾ ਨਿਕਲਿਆ, ਕਈ ਜਗ੍ਹਾ ਤੋਂ ਤਾਂ ਵੀਹ ਵੀਹ ਲੱਖ ਰੁਪਇਆ ਵੀ ਨਿਕਲਿਆ, ਵੀ ਜਾਂ ਤਾਂ ਉਹ ਦੱਸਿਆ ਜਾਵੇ ਵੀ ਉਹ ਪੈਸਾ ਕਢਾਇਆ, ਕਢਾ ਕੇ ਉਹਦਾ ਕੀ ਖਰੀਦਿਆ, ਕੌਣ ਲੈ ਕੇ ਗਿਆ, ਕਿੱਥੇ ਸਮਾਨ ਦਿੱਤਾ, ਕਿਹਨਾਂ ਨੂੰ ਸਮਾਨ ਦਿੱਤਾ, ਜਾਂ ਤਾਂ ਉਹ ਸਾਰਾ ਉਹ ਦੱਸਣ।
ਇੱਕੋ ਗੱਲ ਹੋ ਗਈ। ਹਾਂ। ਹੂੰ
ਇਹ ਜਿਹੜੀ ਪੈਸਾ ਕਢਾਉਣ ਵਾਲੀ ਹੈ, ਸਾਨੂੰ ਨਹੀਂ ਪਤਾ ਲੱਗਿਆ, ਇਹ ਐਸਜੀਪੀਸੀ ਵੱਲੋਂ ਹੀ ਪਤਾ ਲੱਗਿਆ। ਪਰ ਗੱਲ ਇਹ ਆ ਵੀ ਇਹ ਪੈਸਾ ਕਿਹਨਾਂ 'ਚ ਵੰਡਿਆ ਗਿਆ ਜਾਂ ਕੀ ਸਮਾਨ ਵੰਡਿਆ ਗਿਆ ਪਤਾ ਨਹੀਂ। ਦੂਜਾ ਇਹ ਕਲੀਅਰ ਹੀ ਹੋ ਗਿਆ, ਇੱਕ ਜਗ੍ਹਾ ਦੋ ਹਜ਼ਾਰ ਡੀਜ਼ਲ ਦਾ ਉਹਨਾਂ ਨੇ ਨਾਨਕੜਿਆਂ ਨਾਨਕਿਆਂ ਗੁਰਦੁਆਰਾ ਸਾਹਿਬ ਤੋਂ ਨਿਕਲਿਆ, ਉੱਥੇ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਸੀ ਤੇ ਉੱਥੇ ਦਾ ਹਲਕਾ ਇੰਚਾਰਜ ਸੰਗਰੂਰ ਦਾ ਖੰਡੇਬਾਦ ਕੋਲ ਖੜਾ ਡੀਜ਼ਲ ਪਵਾ ਰਿਹਾ ਸੀ ਉਹਨਾਂ 'ਚ। ਸੋ ਮੈਂ ਇਹ ਕਹਿੰਦਾ, ਦੇਖੋ ਇਹ ਸਾਨੂੰ ਇਸ ਚੀਜ਼ ਦੇ ਕੋਈ ਇਤਰਾਜ਼ ਨਹੀਂ, ਐਸਜੀਪੀਸੀ ਸੇਵਾ ਕਰੇ ਜੀ ਸਦਕੇ ਕਰੇ, ਗੁਰੂ ਘਰਾਂ 'ਚੋਂ ਸੇਵਾ ਹੀ ਹੁੰਦੀ ਆ।
ਪਰ ਜੇ ਸੁਖਬੀਰ ਬਾਦਲ ਵੀ ਕਰਦੇ ਆ ਸੇਵਾ, ਜੇ ਉਹ ਪੈਸੇ ਕਰਦੇ ਆ, ਫਿਰ ਵੀ ਤੁਹਾਨੂੰ ਕਿਉਂ ਇਤਰਾਜ਼ ਕਰਦੇ ਹੋ ਤੁਸੀਂ?
ਨਹੀਂ, ਸੁਖਬੀਰ ਬਾਦਲ ਕਰਨ ਆਪਣੇ ਤੌਰ ਤੇ ਕਰਨ, ਬਥੇਰਾ ਉਹਨਾਂ ਦੇ ਪੰਜ ਵਾਰ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਨੇ।
ਨਹੀਂ, ਉਹ ਤਾਂ ਉਹ ਉਹਨਾਂ ਦਾ ਸਾਰਾ ਕਹਿ ਰਹੇ ਨੇ, ਉਹ ਕਹਿ ਰਹੇ ਨੇ, ਉਹਨਾਂ ਦੇ ਜਿਹੜੇ ਸਪੋਕਸਪਰਸਨ ਨੇ ਉਹ ਕਹਿ ਰਹੇ ਨੇ ਕਿ ਇਹ ਤਾਂ ਨਿੱਜੀ ਮਾਲੀਏ ਚੋਂ ਕੱਢ ਰਹੇ ਨੇ, ਆਪਣਾ ਨਿੱਜੀ ਖਜ਼ਾਨਾ ਉਹਨਾਂ ਨੇ ਖੋਲ੍ਹਿਆ, ਉਹਦੇ ਚੋਂ ਪੈਸੇ ਕੱਢ ਕੇ ਲੋਕਾਂ ਦੀ ਮਦਦ ਕਰ ਰਹੇ ਨੇ।
ਫਿਰ ਆਪਾਂ ਗੁਰੂ ਘਰ ਖੜੇ ਆ, ਫਿਰ ਬੀਬੀ ਹਰਸਿਮਰਤ ਤੋਂ ਅਰਦਾਸ ਕਰਾ ਦਿਓ, ਬੀਬੀ ਹਰਸਿਮਰਤ ਕੌਰ ਅਰਦਾਸ ਕਰਦੇ ਵੀ ਸੁਖਬੀਰ ਸਿੰਘ ਬਾਦਲ ਆਪਣਾ ਪੈਸਾ ਲਾ ਰਹੇ ਨੇ, ਵੀ ਜੇ ਗੁਰੂ ਘਰ ਦਾ ਲਾ ਰਹੇ ਹੋਣ ਤਾਂ ਕੱਖ ਨਾ ਰਹੇ, ਤਾਂ ਉਹ
ਫਿਰ ਤੁਸੀਂ ਉਹੀ ਗੱਲ ਕਰਤੀ ਜਿਹੜਾ ਪਹਿਲਾ ਬਿਆਨ ਸੀ।
ਨਹੀਂ, ਹਾਂ ਫਿਰ ਅਰਦਾਸ 'ਚ ਸਾਰਾ ਕੁਝ ਕਲੀਅਰ ਹੋ ਜਾਣਾ, ਕਿਉਂਕਿ ਉਹਨਾਂ ਦੀ ਅਰਦਾਸ ਬਹੁਤ ਛੇਤੀ ਸੁਣੀ ਜਾਂਦੀ ਹੈ।
ਅੱਛਾ, ਤੁਸੀਂ ਹੁਣ ਇਹ ਵੀ ਜਸਟੀਫਿਕੇਸ਼ਨ ਮੰਗਦੇ ਹੋ ਕਿ ਜਿਵੇਂ ਉਦੋਂ ਕਿਹਾ ਸੀਗਾ ਹਰਸਿਮਰਤ ਬਾਦਲ ਨੇ ਕੱਖ ਨਾ ਰਹੇ ਵਾਲਾ, ਵੀ ਹੁਣ ਇਸ ਚੀਜ਼ ਦਾ ਵੀ ਆ ਕੇ ਦੱਸਣ ਬਾਦਲ ਪਰਿਵਾਰ ਕਹੇ ਆ ਕੇ ਕਿ ਜੇ ਅਸੀਂ ਦੂਸਰਾ ਪੈਸਾ ਵਰਤਿਆ ਹੋਵੇ ਅਸੀਂ ਆਪਣਾ।
ਪਤਾ ਗੱਲ ਕੀ ਹੈ, ਮੈਂ ਤੁਹਾਨੂੰ ਦੱਸ, ਜੇ ਜੇ ਐਸਜੀਪੀਸੀ ਦਾ ਵਰਤਿਆ ਹੋਵੇ, ਵੀ ਜੇ ਅਸੀਂ ਐਸਜੀਪੀਸੀ ਦਾ ਵਰਤਿਆ ਹੋਵੇ ਤਾਂ ਸਾਡਾ ਕੱਖ ਨਾ ਰਹੇ।
ਹਾਂ
ਮੈਂ ਇਹ ਕਹਿੰਦਾ, ਦੇਖੋ ਵੈਸੇ ਤਾਂ ਜਿਹੜਾ ਕਰੂਗਾ ਸੋ ਭਰੂਗਾ, ਉਹ ਤਾਂ ਹੈ ਹੀ ਆ। ਜਦੋਂ ਐਸਜੀਪੀਸੀ ਦਾ ਪੈਸਾ, ਸੰਗਤ ਦਾ ਪੈਸਾ ਸਰਬੱਤ ਦੇ ਭਲੇ ਲਈ ਆ, ਜਦੋਂ ਇੱਕ ਧੜੇ ਇੱਕ ਪਰਿਵਾਰ ਦੀ ਵਾਹਵਾ ਵਾਸਤੇ, ਉਹਨੂੰ ਚਮਕਾਉਣ ਵਾਸਤੇ, ਭਾਵੇਂ ਉਹ ਚਮਕਦਾ ਨਹੀਂ ਜਿੰਨਾ ਮਰਜ਼ੀ ਲਾ ਦਿਓ, ਕਿਉਂਕਿ ਜਿਸ ਦੇ ਬਾਬਤ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਹੋਵੇ ਕਿ ਇਹ ਅਗਵਾਈ ਕਰਨ ਦੇ ਯੋਗ ਨਹੀਂ ਰਹੇ, ਤਾਂ ਉਹ ਕਦੇ ਨਹੀਂ ਅਗਵਾਈ ਕਰ ਹੀ ਨਹੀਂ ਸਕਦੇ, ਉਹ ਤਾਂ ਭੁੱਲ ਜਾਣ। ਦੂਜੀ ਗੱਲ ਹੈ, ਉਹਨਾਂ ਨੇ ਆਪਣੇ ਹਲਕਾ ਇੰਚਾਰਜ ਨੂੰ, ਹਲਕਾ ਇੰਚਾਰਜ ਨੇ ਆਪਣੇ ਚਹੇਤਿਆਂ ਨੂੰ, ਚਹੇਤਿਆਂ ਨੇ ਆਪਣੇ ਪਿੰਡਾਂ 'ਚ ਬੈਠੇ ਚਹੇਤਿਆਂ ਨੂੰ ਵੰਡਣਾ। ਸੰਗਤੀ ਰੂਪ 'ਚ ਤਾਂ ਨਹੀਂ ਵੰਡਿਆ ਗਿਆ ਨਾ, ਇੱਕ ਧੜੇ ਨੂੰ ਸਾਰਾ ਫਾਇਦਾ ਜਾ ਰਿਹਾ, ਇੱਕ ਧੜੇ ਨੂੰ। ਸਾਡਾ ਇਹ ਆ।
ਗਿਆਨੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਠੀਕ ਹੈ?
ਨਹੀਂ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ ਤਾਂ ਬਿਲਕੁਲ ਠੀਕ ਹੈ, ਉਹਨਾਂ ਨੇ ਕਿਹੜਾ ਕੋਈ ਨਾ ਤਾਂ ਉਹਨਾਂ ਹਾਲੇ ਕਿਸੇ ਕੁਰਸੀ ਤੇ ਬੈਠੇ ਨਾ ਇਹ ਨਾ ਉਹਨਾਂ ਨਹੀਂ, ਹਾਂ ਪ੍ਰਧਾਨ ਬਣ ਗਏ, ਉਹ ਬਿਲਕੁਲ ਸਹੀ ਯੋਗ ਅਗਵਾਈ ਕਰ ਰਹੇ ਨੇ।
ਨਹੀਂ, ਪ੍ਰਧਾਨ ਪ੍ਰਧਾਨ ਤਾਂ ਬਣੇਗੇ ਨਾ ਉਹ। ਵਿੱਚੋਂ ਖਬਰਾਂ ਆ ਰਹੀਆਂ ਸੀ, ਉਹ ਮੈਂ ਚਾਹੁੰਦਾ ਤੁਸੀਂ ਕਲੀਅਰ ਕਰ ਦਿਓ ਕਿ ਕੁਛ ਕੁਛ ਵਿਰੋਧੀ ਸੁਰ ਜੇ ਉੱਠਣ ਲੱਗੇ ਪਾਰਟੀ 'ਚ ਕਿ ਨਹੀਂ ਗਿਆਨੀ ਹਰਪ੍ਰੀਤ ਸਿੰਘ ਸ਼ਾਇਦ ਉਸ ਤਰੀਕੇ ਦੇ ਨਾਲ ਪਾਰਟੀ ਨੂੰ ਅੱਗੇ ਨਹੀਂ ਲੈ ਕੇ ਜਾ ਸਕਦੇ, ਕੀ ਇਦਾਂ ਦਾ ਹੋ ਰਿਹਾ ਕੁਛ?
ਨਹੀਂ, ਇਹੋ ਜਿਹਾ ਕੁਝ ਨਹੀਂ ਹੈਗਾ। ਇਹ ਤਾਂ ਪਤਾ ਗੱਲ ਕੀ ਆ, ਸਾਰਿਆਂ ਦੇ ਵਿਚਾਰ ਨਹੀਂ ਮਿਲਦੇ ਹੁੰਦੇ, ਇਹੋ ਜਿਹਾ ਬਿਲਕੁਲ ਵੀ ਕੁਝ ਨਹੀਂ ਹੈਗਾ। ਜਿਹੜੇ ਵਿਰੋਧੀ ਹੁੰਦੇ ਨੇ ਨਾ, ਉਹ ਮਾੜੀ ਮੋਟੀ ਵੈਸੀ ਗੱਲ ਲਾ ਦਿੰਦੇ ਨੇ। ਹੁਣ ਕਈ ਵਾਰ ਕਿਸੇ ਨੂੰ ਕੋਈ ਬੰਦਾ ਮਿਲ ਪਿਆ, ਉਹ ਅਗਲਾ ਕਹਿੰਦਾ ਵੀ ਨਹੀਂ ਯਾਰ ਵੀ ਥੋੜ੍ਹਾ ਜਿਹਾ ਇੱਦਾਂ ਠੀਕ ਨਹੀਂ। ਇਹਦਾ ਇਹ ਮਤਲਬ ਨਹੀਂ ਹੈਗਾ ਵੀ ਪਾਰਟੀ 'ਚ ਕੁਝ ਨਹੀਂ ਹੈਗਾ, ਪਾਰਟੀ ਸਾਰੀ ਉਹਨਾਂ ਦੇ ਉਹਨਾਂ ਦੇ ਅੰਡਰ ਚੱਲ ਰਹੀ ਆ। ਅਤੇ ਸਾਨੂੰ, ਮੈਂ ਤੁਹਾਨੂੰ ਮੈਂ ਨਿੱਜੀ ਤੌਰ 'ਤੇ ਆਪਣਾ ਦੱਸਦਾ, ਸਾਨੂੰ ਇੱਕ ਸੰਤੁਸ਼ਟੀ ਆ ਕਿ ਇੱਕ ਤਾਂ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਦੂਜਾ ਅਸੀਂ ਉਸ ਇਨਸਾਨ ਦੇ ਪ੍ਰਧਾਨਗੀ ਹੇਠਾਂ ਜਿਹੜਾ ਬਾਣੀ ਪੜ੍ਹ ਸਕਦਾ, ਅਰਦਾਸ ਕਰ ਸਕਦਾ, ਹੁਕਮਨਾਮਾ ਲੈ ਸਕਦਾ, ਜਿਹਨੂੰ ਗੁਰੂ ਇਤਿਹਾਸ ਦਾ ਪਤਾ, ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਕਰ ਸਕਦਾ।
ਨਹੀਂ, ਇਹ ਤਾਂ ਚਲੋ ਧਾਰਮਿਕ ਪੱਖ ਤੇ ਹੋ ਗਿਆ ਨਾ, ਪੋਲੀਟੀਕਲੀ ਬੜੀ ਅਲੱਗ ਆ ਜਾਂਦੀ ਹੈ।
ਨਹੀਂ, ਮੈਂ ਮੈਂ ਬਿਲਕੁਲ ਮੈਂ ਅਕਾਲੀ ਦਲ ਦੇ ਮੈਂ ਅਕਾਲੀ ਦਲ ਦੇ
ਤੁਹਾਨੂੰ ਤੁਹਾਨੂੰ ਇਹ ਵੀ ਹੈ ਸਵਾਲ ਨਾ ਕਿ ਗਿਆਨੀ ਜੀ ਤੋਂ ਇਲਾਵਾ ਹੋਰ ਕੋਈ ਕੈਪੇਬਲ ਲੀਡਰ ਤੁਹਾਨੂੰ ਨਹੀਂ ਲੱਗਿਆ ਕਿ ਇਸ ਵੇਲੇ ਕਿ ਇੱਕ ਚੰਦੂ ਮਾਜਰਾ ਸਾਹਿਬ ਨੇ, ਰੱਖੜਾ ਸਾਹਿਬ ਨੇ, ਔਰ ਬਹੁਤ ਜਿਹੜੇ ਪੋਲੀਟੀਕਲ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਪੋਲਿਟਿਕਸ ਦੇ ਵਿੱਚ ਨੇ, ਗਿਆਨੀ ਜੀ ਤਾਂ ਪੋਲਿਟਿਕਸ ਦੇ ਵਿੱਚ ਆਈ ਹੁਣ ਨੇ, ਕੀ ਕੈਪੇਬਲ ਨਹੀਂ ਮਿਲਿਆ ਜਾਂ ਤੁਹਾਨੂੰ ਲੱਗਦਾ ਸੀ ਤੁਹਾਡੀ ਧਿਰ ਨੂੰ ਕਿ ਹਾਂ ਜੇ ਗਿਆਨੀ ਜੀ ਨੂੰ ਬਣਾਉਣੇ ਆ ਤਾਂ ਇੱਕ ਬਹੁਤ ਵੱਡਾ ਹਜੂਮ ਨਾਲ ਤੁਰ ਪੂਗਾ?
ਦੇਖੋ, ਪਤਾ ਗੱਲ ਕੀ ਆ, ਜਿਹੋ ਜਿਹਾ ਅਕਾਲੀ ਦਲ ਦਾ ਪ੍ਰਧਾਨ ਹੋਣਾ ਚਾਹੀਦਾ ਨਾ, ਗਿਆਨੀ ਜੀ ਹੂਬਹੂ ਉਹ ਨੇ। ਜਿਹੋ ਅਕਾਲੀ ਦਲ ਦਾ ਪ੍ਰਧਾਨ, ਅਕਾਲੀ ਦਲ ਦਾ ਪ੍ਰਧਾਨ ਜੇ ਕੱਲ੍ਹ ਨੂੰ ਕੋਈ ਮੁੱਖ ਮੰਤਰੀ ਬਣਾਉਣਾ ਹੋਵੇ, ਕੋਈ ਪ੍ਰਮਾਤਮਾ ਇਹੋ ਜਿਹੀ ਉਹ ਲਿਆਵੇ, ਫੇਰ ਜ਼ਰੂਰ ਕੋਈ ਹੋਰ ਸੋਚਿਆ ਜਾ ਸਕਦਾ, ਕਿਉਂਕਿ ਉਹਨਾਂ ਨੇ ਤਾਂ ਪਹਿਲਾਂ ਕਹਿ ਤਾ ਵੀ ਮੈਂ ਨਾ ਕੋਈ ਸਰਕਾਰੀ ਅਹੁਦਾ ਲੈਣਾ, ਨਾ ਮੈਂ ਕੋਈ ਚੋਣ ਲੜਨੀ, ਨਾ ਐਮਪੀ ਦੀ ਨਾ ਐਮਸੀ ਦੀ।
ਸਿਰਫ ਪਾਠ। ਅੱਛਾ, ਹੂੰ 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 ਹੂੰ
ਜਿਹੋ ਜਿਹੇ ਅਕਾਲੀ ਦਲ ਦੇ ਪ੍ਰਧਾਨ ਦੀ ਦਿੱਖ ਹੋਣੀ ਚਾਹੀਦੀ ਹੈ ਨਾ, ਜੋ ਉਹਦੀ ਬੋਡੀ ਸ਼ੈਲੀ, ਜੋ ਉਹਦਾ ਹੋਣਾ ਚਾਹੀਦਾ, ਉਹ ਉਹ ਹੈ ਆ, ਸੌ ਫੀਸਦੀ ਆ।
ਹੂੰ ਸੁਖਬੀਰ ਬਾਦਲ 'ਚ ਨਹੀਂ ਸੀ।
ਸੁਖਬੀਰ ਬਾਦਲ ਦਾ ਤਾਂ ਕਿਤੇ ਧਰਮ ਦੇ ਨੇੜੇ ਤੇੜੇ ਵੀ ਨਹੀਂ ਹੈਗਾ। ਤੁਸੀਂ ਮੇਰੇ ਸਾਹਮਣੇ ਕਦੇ ਖੜਾ ਦਿਓ, ਮੈਂ ਇੱਕ ਬੱਚਿਆਂ ਨੂੰ ਜਿਵੇਂ ਆਪਾਂ ਸਵਾਲ ਪੁੱਛ ਦਿੰਦੇ ਆ ਧਰਮ ਦਾ, ਮੈਂ ਪੁੱਛ ਲੂੰਗਾ, ਜੇ ਉਹ ਦੱਸ ਜੇ ਮੈਂ ਸਦਾ ਲਈ ਉਹਦੇ ਪੈਰਾਂ 'ਚ ਬਹਿ ਜਾਵਾਂਗਾ।
ਹੂੰ ਹੂੰ ਕੋਈ ਹੈ ਸਵਾਲ ਇਹੋ ਜਿਹਾ ਤੁਹਾਡੇ ਮਨ 'ਚ ਆ ਰਿਹਾ?
ਮੈਂ ਕਹਿੰਦਾ ਜਿਹੜਾ ਆਪਾਂ ਬੱਚਿਆਂ ਨੂੰ ਪੁੱਛਦੇ ਆ, ਕੋਈ ਵੀ ਆਪਾਂ ਪੁੱਛ ਲੈਂਦੇ ਆ ਬੱਚਿਆਂ ਨੂੰ, ਆਪਾਂ ਕੁਝ ਵੀ ਪੁੱਛ ਲੈਂਦੇ ਆ, ਦਸਾਂ ਗੁਰੂਆਂ ਦੇ ਨਾਂ ਹੀ ਪੁੱਛ ਲੈਂਦੇ ਆ।
ਕਿਹੜਾ ਫਿਰ ਵੀ ਹੂੰ ਨਹੀਂ ਆਉਣੇ ਤੁਹਾਨੂੰ ਲੱਗਦਾ ਮੂੰਹ ਜ਼ਬਾਨੀ?
ਮੈਨੂੰ ਨਹੀਂ ਲੱਗਦਾ ਵੀ ਸੁਖਬੀਰ ਬਾਦਲ ਨੂੰ ਦਸ ਗੁਰੂਆਂ ਦੇ ਨਾਂ ਵੀ ਪਤਾ ਹੋਣਗੇ।
ਬਹੁਤ ਵੱਡੀ ਗੱਲ ਕਰ ਰਹੇ ਹੋ।
ਹਾਂ, ਮੈਂ ਬਿਲਕੁਲ ਕਹਿ ਰਿਹਾ, ਨਹੀਂ ਪਤਾ ਹੋਣਗੇ।
ਹੂੰ
ਜਾਂ ਮੈਂ ਹੁਣ ਤਾਂ ਚਲੋ ਸ਼ਾਇਦ ਮੇਰਾ ਸੁਣ ਕੇ ਨਾ ਯਾਦ ਕਰ ਲੈਣ, ਪਰ ਮੈਂ ਹੋਰ ਕੋਈ ਇਹੋ ਜਿਹਾ ਪੁੱਛ ਲਾਂਗਾ।
ਹੂੰ ਹਾਂ, ਓਕੇ।
ਮੈਨੂੰ ਪਤਾ ਧਰਮ ਤੋਂ ਉਹ ਇਨਸਾਨ ਬਹੁਤ ਦੂਰ ਹੈ।
ਹੂੰ ਸੋ ਬਹੁਤ ਬਹੁਤ ਸ਼ੁਕਰੀਆ। ਸੋ ਭੁਪਿੰਦਰ ਸਿੰਘ ਸ਼ੇਖੂਪੁਰ ਸਾਡੇ ਨਾਲ ਜੁੜੇ, ਦੂਸਰੇ ਮਸਲੇ ਤੇ ਸੀ, ਪਰ ਨਾਲ ਨਾਲ ਕਿਉਂਕਿ ਪੋਲਿਟਿਕਸ ਦਾ ਹਿੱਸਾ ਹੈਗੇ ਆ ਤਾਂ ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਇੱਕ ਤਰੀਕੇ ਦੇ ਨਾਲ ਚੈਲੰਜ ਵੀ ਕੀਤਾ ਕਿ ਜੇਕਰ ਮੈਂ ਕੋਈ ਧਾਰਮਿਕ ਪੱਖੋਂ ਸਵਾਲ ਸੁਖਬੀਰ ਬਾਦਲ ਦੇ ਸਾਹਮਣੇ ਆ ਕੇ ਪੁੱਛਾਂ ਤਾਂ ਮੈਨੂੰ ਲੱਗਦਾ ਕਿ ਜਿਹੜੇ ਬੱਚਿਆਂ ਵਾਲੇ ਸਵਾਲ ਨੇ ਉਹ ਵੀ ਸੁਖਬੀਰ ਸਿੰਘ ਬਾਦਲ ਜਵਾਬ ਨਹੀਂ ਦੇ ਸਕਣਗੇ। ਹੁਣ ਗੱਲ ਇਹ ਹੈ ਕਿ ਕਦੋਂ ਸਾਹਮਣੇ ਆਉਂਦੇ ਨੇ, ਸਵਾਲ ਕਿਹੜਾ ਪੁੱਛਦੇ ਨੇ, ਇਹ ਵਕਤ ਤੈਅ ਕਰੇਗਾ।